ਪਿੰਡ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਨੇ BDPO ਧਾਰੀਵਾਲ ਉੱਪਰ ਗੁੰਡਾਗਰਦੀ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ ਲਗਾਏ ਆਰੋਪ। ਕੀਤੀ ਪ੍ਰੈਸ ਕਾਨਫਰੰਸ, BDPO ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਿਆ। ਗੁਰਦਾਸਪੁਰ ਦੇ ਪਿੰਡ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਸੁਧੀਰ ਚਾਬਾ ਨੇ BDPO ਧਾਰੀਵਾਲ ਉੱਪਰ ਉਸ ਨਾਲ ਦਫ਼ਤਰ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ ਆਰੋਪ ਲਗਾਏ ਹਨ। ਉਹਨਾਂ ਕਿਹਾ ਕਿ ਉਹ BDPO ਦਫ਼ਤਰ ਵਿੱਚ 4 ਮਾਰਚ ਨੂੰ ਮੀਟਿੰਗ ਸੰਬੰਧੀ BDPO ਨੂੰ ਮਿਲਣ ਲਈ ਗਏ ਸਨ, ਜਿੱਥੇ BDPO Gurmeet Singh ਨੇ ਉਸ ਦੇ ਨਾਲ ਧੱਕਾ-ਮੁੱਕੀ ਕੀਤੀ ਹੈ ਅਤੇ ਬਾਅਦ ਵਿੱਚ ਪੁਲਿਸ ਨੂੰ ਸੱਦ ਕੇ ਉਸ ਦੇ ਉੱਪਰ ਝੂਠਾ ਪਰਚਾ ਕਰਵਾਇਆ ਹੈ। ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ BDPO ਧਾਰੀਵਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਉੱਪਰ ਦਰਜ ਹੋਇਆ ਝੂਠਾ ਮਾਮਲਾ ਰੱਦ ਕੀਤਾ ਜਾਵੇ। ਦੂਜੇ ਪਾਸੇ ਇਸ ਮਾਮਲੇ ਵਿੱਚ BDPO ਧਾਰੀਵਾਲ ਗੁਰਮੀਤ ਸਿੰਘ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਰਪੰਚ ਨੂੰ ਪਿੰਡ ਦੇ ਕੋਰਮ ਪੂਰੇ ਕਰਨ ਦੇ ਲਈ ਬੁਲਾਇਆ ਗਿਆ ਸੀ। ਸਰਪੰਚ ਨੇ ਦਫ਼ਤਰ ਵਿੱਚ ਆ ਕੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਅਤੇ ਉਸ ਦੀ ਵੀਡੀਓ ਬਣਾ ਰਿਹਾ ਸੀ, ਜਿਸ ਕਰਕੇ ਉਸ ਨੂੰ ਰੋਕਿਆ ਗਿਆ ਸੀ ਅਤੇ ਸਰਪੰਚ ਦਫ਼ਤਰ ਦੀ ਇੱਕ ਫਾਈਲ ਚੁੱਕ ਕੇ ਭੱਜਿਆ ਸੀ, ਜਿਸ ਕਰਕੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਅੱਜ ਪਿੰਡ ਕਲੇਰ ਕਲਾਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਪਿੰਡ ਦੇ ਸਰਪੰਚ ਸੁਧੀਰ ਚਾਬਾ ਅਤੇ ਪੰਚਾਇਤ ਮੈਂਬਰਾਂ ਨੇ ਕਿਹਾ ਕਿ BDPO Gurmej Singh ਵੱਲੋਂ ਉਹਨਾਂ ਨੂੰ 3 ਮਾਰਚ ਨੂੰ ਸ਼ਾਮ ਨੂੰ ਚਿੱਠੀ ਭੇਜ ਕੇ 4 ਮਾਰਚ ਨੂੰ ਮੀਟਿੰਗ ਲਈ ਬੁਲਾਇਆ ਗਿਆ ਸੀ, ਜਦ ਕਿ ਇੰਨੇ ਘੱਟ ਸਮੇਂ ਵਿੱਚ ਮੀਟਿੰਗ ਵਿੱਚ ਨਹੀਂ ਸੀ ਪਹੁੰਚਿਆ ਜਾ ਸਕਦਾ। ਇਸ ਲਈ ਉਹ ਇਕੱਲੇ BDPO Gurmej Singh ਨੂੰ ਦਫ਼ਤਰ ਵਿੱਚ ਮਿਲਣ ਗਏ ਸਨ ਕਿ ਉਹਨਾਂ ਨੇ ਮੀਟਿੰਗ ਲਈ ਬਹੁਤ ਲੇਟ ਦੱਸਿਆ ਹੈ ਅਤੇ ਸਾਰੇ ਮੈਂਬਰ ਕਿਤੇ ਬਾਹਰ ਹਨ ਅਤੇ ਸਾਨੂੰ ਮੀਟਿੰਗ ਦਾ ਹੋਰ ਸਮਾਂ ਦਿੱਤਾ ਜਾਵੇ, ਪਰ BDPO ਨੇ ਉਹਨਾਂ ਦੇ ਨਾਲ ਸਹੀ ਵਿਵਹਾਰ ਨਹੀਂ ਕੀਤਾ, ਜਿਸ ਕਰਕੇ ਉਹ ਉਹਨਾਂ ਦੀ ਵੀਡੀਓ ਬਣਾ ਰਹੇ ਸਨ। ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਵੀ ਕਿਹਾ ਹੈ ਕਿ ਜੇਕਰ ਕੋਈ ਅਫਸਰ ਕਿਸੇ ਦੀ ਗੱਲ ਨਹੀਂ ਸੁਣਦਾ ਜਾਂ ਫਿਰ ਕੋਆਪਰੇਸ਼ਨ ਕਰਦਾ ਹੈ ਤਾਂ ਉਸ ਦੀ ਵੀਡੀਓ ਬਣਾ ਕੇ ਭੇਜੀ ਜਾਵੇ। ਇਸ ਲਈ ਉਹ ਆਪਣੇ ਬਚਾਅ ਦੇ ਲਈ ਵੀਡੀਓ ਬਣਾ ਰਹੇ ਸਨ, ਪਰ BDPO ਨੇ ਉਸ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਦੇ ਨਾਲ ਹੱਥੋਂ-ਪਾਈ ਕੀਤੀ ਹੈ, ਜਿਸ ਦੀ ਵੀਡੀਓ ਵੀ ਉਹਨਾਂ ਦੇ ਕੋਲ ਹੈ ਅਤੇ ਪੁਲਿਸ ਨੂੰ ਸੱਦ ਕੇ ਆਪਣੇ ਕਰਮਚਾਰੀਆਂ ਦੇ ਬਿਆਨ ਦਰਜ ਕਰਵਾ ਕੇ ਉਸ ਉੱਪਰ ਹੀ ਝੂਠਾ ਪਰਚਾ ਦਰਜ ਕਰਵਾਇਆ ਗਿਆ ਹੈ। ਇਸ ਲਈ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ BDPO ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਦੇ ਉੱਪਰ ਜਿਹੜਾ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ, ਉਸ ਨੂੰ ਰੱਦ ਕੀਤਾ ਜਾਵੇ। ਦੂਜੇ ਪਾਸੇ ਪੰਚਾਇਤ ਮੈਂਬਰ ਨੇ ਕਿਹਾ ਕਿ ਪਰਚੇ ਵਿੱਚ ਲਿਖਿਆ ਹੈ ਕਿ ਸਰਪੰਚ ਦੇ ਨਾਲ ਪੰਚਾਇਤ ਮੈਂਬਰ ਵੀ ਸ਼ਾਮਲ ਸਨ, ਪਰ ਉਸ ਸਮੇਂ ਸਰਪੰਚ ਇਕੱਲਾ ਹੀ BDPO ਨੂੰ ਮਿਲਣ ਵਾਸਤੇ ਗਿਆ ਸੀ, ਜਦ ਕਿ ਕੋਈ ਵੀ ਪੰਚਾਇਤ ਮੈਂਬਰ ਉਹਨਾਂ ਦੇ ਨਾਲ ਨਹੀਂ ਗਿਆ। ਇਹ ਸਰਾਸਰ ਝੂਠਾ ਪਰਚਾ ਸਰਪੰਚ ਉੱਪਰ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਦੋਂ BDPO Gurmej Singh ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਰਪੰਚ ਨੂੰ ਪਿੰਡ ਦਾ ਕੋਰਮ ਪੂਰਾ ਕਰਨ ਦੇ ਲਈ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਪਰ ਸਰਪੰਚ ਨੇ ਆਉਂਦੇ ਹੀ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਅਤੇ ਉਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਨੇ ਵੀਡੀਓ ਬਣਾਉਣ ਤੋਂ ਰੋਕਿਆ ਤਾਂ ਸਰਪੰਚ ਗੁੱਸੇ ਵਿੱਚ ਆ ਕੇ ਦਫ਼ਤਰੀ ਫਾਈਲ ਲੈ ਕੇ ਭੱਜਣ ਲੱਗਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਅਤੇ ਪੁਲਿਸ ਨੇ ਸਰਪੰਚ ਅਤੇ ਮੈਂਬਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਉਹਨਾਂ ਕਿਹਾ ਕਿ ਸਿਰਫ ਵੀਡੀਓ ਬਣਾਉਣ ਤੋਂ ਸਰਪੰਚ ਰੋਕਿਆ ਗਿਆ ਸੀ।
ਤੁਸੀਂ ਜਿਹੜੇ ਅੱਜ ਜਿਹੜੇ ਵਾਸਤੇ ਸੱਦਿਆ, ਉਹਦੀ ਹਾਜ਼ਰੀ ਲਾ ਲਈ ਹੈ?
ਹੈਂ, ਅੱਜ ਨਹੀਂ ਆਏ।
ਹੈਂ?
ਸਾਡੇ ਬੰਦੇ ਅੱਜ ਸਾਨੂੰ ਦੱਸਿਆ ਨਹੀਂ, ਕੱਲ੍ਹ ਤੇ ਦੱਸਿਆ ਨੂੰ ਆ ਕੇ।
ਆਹੋ, ਕੱਲ੍ਹ ਤੁਹਾਡੀ ਚਿੱਠੀ ਨਹੀਂ ਗਈ?
ਹਾਂਜੀ, 4-5 ਦਿਨ ਪਹਿਲਾਂ ਚਿੱਠੀ ਆਵੇ, ਚਿੱਠੀ ਦੇਖਦੇ।
ਚਿੱਠੀ ਚੱਲ ਗਈ ਨਾ, ਤੁਸੀਂ ਆਪਣੀ ਹਾਜ਼ਰੀ ਲਾ ਲਓ ਆਪਣੀ, ਜਿਹੜੇ ਆਏ ਜੇ ਆਪਣੀ ਹਾਜ਼ਰੀ ਲਾਓ।
ਬੰਦੇ ਸਾਡੇ ਸਾਰੇ ਕੌਰਮ, ਸਾਡੇ ਬੰਦੇ ਆਉਣਗੇ ਫੇਰ ਹੀ ਲਾਵਾਂਗੇ ਜੀ।
ਲਾਓ, ਨਹੀਂ ਹੈ ਬਸ ਠੀਕ ਹੈ, ਨਾ ਜਾਓ ਤੁਸੀਂ, ਅਸੀਂ ਤੁਹਾਨੂੰ ਸੱਦਿਆ ਨਾ, ਹਾਜ਼ਰੀ ਲਾਉਣੀ ਲਾਓ, ਨਹੀਂ ਲਾਉਣੀ ਤੁਹਾਡੀ ਮਰਜ਼ੀ। ਤੁਹਾਨੂੰ ਚਿੱਠੀ ਚੱਲ ਗਈ ਹੈ ਨਾ ਅੱਜ?
ਵੇਖੋ, ਚਿੱਠੀ ਸਾਨੂੰ ਕੱਲ੍ਹ ਦੀ ਆਈ ਆ।
ਕੱਲ੍ਹ ਦੀ ਚੱਲ ਗਈ ਚਿੱਠੀ।
ਤੇ ਬੰਦੇ ਕੋਈ ਵਾਂਢੇ ਗਿਆ, ਕੋਈ ਕਿਤੇ ਗਿਆ।
ਵਾਂਢੇ ਗਏ, ਅਸੀਂ ਦੱਸ ਸਾਡੇ ਕੋਲ ਇੰਨਾ ਸਟਾਫ ਵਿਹਲਾ ਥੋੜਾ ਨਾ ਪੰਜ।
ਕਿਉਂ ਭਾਜੀ, ਤੇ ਇੱਕ ਦਿਨ
ਯਾਰ ਲਾਉਣੀ ਲਾਓ, ਸਾਨੂੰ ਸੱਚ ਅਗਲਾ ਬੋਲ ਨੰਬਰ।
ਵੇਖੋ, ਇਦਾਂ ਕਿਦਾਂ ਤੁਸੀਂ ਗੱਲ ਕਰ ਸਕਦੇ ਸਾਡੇ ਨਾਲ, ਵੇਖੋ।
ਹਾਂਜੀ, 9 38
BDO ਸਾਹਿਬ।
268381।
26 83 ਤੇ 81।
83 81।
ਭਾਜੀ, ਤਾਂ ਅਸੀਂ ਤੁਹਾਨੂੰ ਚਿੱਠੀ ਭੇਜ
ਤੁਸੀਂ ਸ਼ਾਮ ਨੂੰ ਬੰਦਾ ਭੇਜਣ ਦੇ ਜੇ, ਬੰਦਾ ਸ਼ਾਮ ਨੂੰ ਕਿਤੇ ਵਾਂਢੇ ਗਿਆ ਹੋਵੇ। ਹੁਣ ਸਾਡੇ ਭੂਆ ਦੇ ਮੁੰਡੇ ਦੀ ਡੈਥ ਹੋਈ ਆ ਪਰਸੋਂ ਨੂੰ, ਉਹਦਾ ਕਿ ਭੋਗ ਵਾ, ਮੈਂ ਉੱਥੇ ਗਿਆ ਤਾਂ ਮੈਂ ਕਿੱਦਾਂ ਆ ਜਾਊਂਗਾ?
ਆਪਾਂ ਬੰਦੇ ਕਿੱਥੋਂ ਲਿਆਈਏ ਨਾ?
ਹੈਂ, ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਡੀਲ ਇਦਾਂ ਹੀ ਕੀਤਾ ਜੇ। ਸੁਣੋ ਮੇਰੀ ਗੱਲ, ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਇਦਾਂ ਡੀਲ ਕੀਤਾ, ਤੁਸੀਂ ਮੇਰੇ ਵੱਲ ਪਿੱਠ ਕਰਕੇ ਗੱਲ ਕੀਤੀ, ਮੂੰਹ ਕਰਕੇ ਗੱਲ ਨਹੀਂ ਕੀਤੀ ਮੇਰੇ ਨਾਲ।
ਮੈਂ ਫੋਨ ਤੇ ਲੱਗਿਆ ਗੱਲ।
ਹੁਣ ਤੁਸੀਂ ਲੱਗੇ ਜੇ, ਮੈਂ ਬਿਲਕੁਲ ਮੰਨਦਾ ਵਾਂ, ਹੁਣ ਤੁਸੀਂ ਇਹੋ ਲੱਗੇ ਜੇ, ਇਹੋ ਵੇਲੇ ਤੁਸੀਂ ਕੰਮ ਕਰਦੇ ਜੇ, ਠੀਕ ਹੈ ਨਾ? ਪਹਿਲਾਂ ਤੁਹਾਡੀ ਮੀਟਿੰਗ ਚੱਲਣ ਦੀ ਸੀ, ਮੈਂ ਤੁਹਾਨੂੰ ਮਿਲਣਾ ਆ ਕੇ, ਮੈਂ ਤੁਹਾਨੂੰ ਪੰਜ ਵਾਰੀ ਮਿਲਿਆ ਆ ਕੇ, ਤੁਸੀਂ ਮੈਨੂੰ ਪਹਿਲਾਂ ਸੈਕਟਰੀ ਅਲਾਉਡ ਨਹੀਂ ਕੀਤਾ। ਤੁਸੀਂ ਮੈਨੂੰ ਇੰਨੀ ਵਾਰੀ ਮੇਰੇ ਨਾਲ ਗੱਲ ਕੀਤੀ, ਗੱਲ ਕਰਕੇ ਤੁਸੀਂ ਮੇਰੇ ਨਾਲ ਮੂੰਹ ਨਹੀਂ ਮੇਰੇ ਨਾਲ ਕੀਤਾ, ਤੁਸੀਂ ਪਿੱਠ ਕਰਕੇ ਮੇਰੇ ਨਾਲ ਗੱਲ ਕਰਦੇ। ਠੀਕ ਹੈ, ਤੁਹਾਡੇ ਤੇ ਪ੍ਰੈਸ਼ਰ ਵਾ, ਅਸੀਂ ਵੀ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਹਾਂਜੀ।
ਮੈਂ ਤਾਂ ਤੁਹਾਡੇ ਪਾਸੇ ਗੱਲ ਹੀ ਹੈਂ?
10 ਪਿੰਡਾਂ ਜਿੰਨਾ ਪਿੰਡ ਵਾ, 10 ਪਿੰਡਾਂ ਜਿੰਨਾ ਪਿੰਡ ਵਾ, ਉਹਨੂੰ ਤੁਸੀਂ ਸੈਕਟਰੀ ਨਹੀਂ ਤੱਕ ਦੇ ਸਕੇ।
ਕਿਹਨੂੰ ਦੇ ਦਈਏ?
ਹੈਂ?
ਮੈਂ ਤਾਂ ਕੰਮ ਛੱਡਦਾ।
ਤੁਸੀਂ ਨਹੀਂ, ਤੁਸੀਂ ਪਿੰਡ ਨੂੰ ਸੈਕਟਰੀ ਤੁਹਾਂ ਦੇਣਾ, ਕਿਹਨੇ ਦੇਣਾ ਵਾ?
ਕਿਹਨੇ ਦੇਣਾ? ਬਸ ਮੈਂ ਸੈਕਟਰੀ ਤੇ ਇਦਾਂ ਦੇਣਾ ਜਿੱਦਾਂ ਤੂੰ ਕਹਿਣ ਡਿਆ।
ਆ ਤੇ ਮੈਂ ਹੁਣ ਤੁਹਾਨੂੰ ਅੱਜ ਗੱਲ ਕਰਨ ਡਿਆ, ਤੁਹਾਨੂੰ ਮੈਂ ਤਿੰਨ ਵਾਰੀ ਪੁੱਛ ਕੇ ਗਿਆ ਵਾਂ, ਮੇਰੇ ਕੋਲ ਰਿਕਾਰਡਿੰਗਾਂ ਵਾ, ਸਾਰੀ ਸੈਂਡ ਕੀਤੀਆਂ ਮੈਂ ਸਾਰੀਆਂ, ਕੋਰਟ ਤੇ ਕੇਸ ਵਾ ਸਾਰਾ ਲਾਇਆ ਵਾ। ਉਹ ਹੁਣ ਤੁਹਾਨੂੰ ਈਮੇਲ ਤੁਹਾਨੂੰ ਵੀ ਆ ਗਈ, BDPO ਸਾਹਿਬ ਨੂੰ ਵੀ ਆ ਗਈ, DC ਸਾਹਿਬ ਨੂੰ ਵੀ ਆਈ ਆ।
ਕੀ ਮੇਲ ਕੀ ਹੋਣਾ?
ਉਹਦਾ ਹੱਲ ਹੋਣਾ ਵਾ।
ਹੱਲ ਹੋਣਾ, ਫਿਰ ਕੀ ਹੋਣਾ?
ਹਾਂ, ਤੁਹਾਡਾ ਫਰਜ਼ ਬਣਦਾ ਜੀ, ਤੁਸੀਂ ਮੈਨੂੰ ਇੱਕ ਵਾਰੀ ਡੀਲ ਨਹੀਂ ਕੀਤਾ, ਤੁਹਾਡੀਆਂ ਤਿੰਨੋਂ ਰਿਕਾਰਡਿੰਗਾਂ ਮੈਂ ਭੇਜੀਆਂ।
ਅੱਛਾ।
ਹਾਂਜੀ, ਜਿੱਦਾਂ ਤੁਸੀਂ ਮੇਰੇ ਨਾਲ ਡੀਲ ਕੀਤਾ, ਤੁਹਾਂ ਮੇਰੇ ਨਾਲ ਮੂੰਹ ਨਹੀਂ ਕੀਤਾ।
ਬੈਠ ਫੜਾ।
ਸੁਧੀਰ ਚਾਬਾ ਮੇਰਾ ਨਾਂ ਜੀ, ਸਰਪੰਚ ਪਿੰਡ ਕਲੇਰ ਕਲਾਂ ਤੋਂ। ਤੇ ਸਾਡਾ ਇਦਾਂ ਹੋਇਆ ਕਿ ਸਾਡੇ ਘਰੋਂ ਦਾ ਮਸਲਾ ਹੈਗਾ ਥੋੜ੍ਹਾ ਜਿਹਾ, ਤੇ BDPO ਸਾਹਿਬ ਹੋਣਾਂ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ 3 ਤਰੀਕ ਨੂੰ, ਮਾਰਚ ਦੀ ਨੂੰ, ਕਿ ਆਪਣੇ ਤੁਸੀਂ ਆਓ ਉੱਥੇ 10:30 ਵਜੇ ਸਵੇਰੇ। ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ। ਤੇ ਉਹਦੇ ਵਿੱਚ ਅਸੀਂ ਸਵੇਰੇ ਜੇ 10:30 ਦਾ ਟਾਈਮ ਦਿੱਤਾ ਤੇ ਮੈਂ ਗਿਆ 2-2:30 ਵਜੇ, ਤੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਸੀਗੇ, ਚੋਲੇ ਦਾ ਮੇਲਾ ਚੱਲਣ ਦਾ ਸੀ ਸੰਗ ਦਾ, ਤੇ ਮੈਂ ਗਿਆ ਉੱਥੇ ਜਾ ਕੇ ਮਿਲਿਆ ਵਾਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨਰੇਗਾ ਦੀ ਘੰਟਾ ਉੱਥੇ ਮੈਂ ਵੇਟ ਕੀਤੀ ਆ। ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ, ਤੇ ਮੈਂ ਮਿਲਿਆ ਤੇ ਮੈਨੂੰ ਆਂਹਦੇ, ਹਾਂਜੀ ਤੁਸੀਂ, ਮੈਂ ਦੱਸਿਆ ਕਿ ਮੈਂ ਪਿੰਡ ਕਲੇਰਾਂ ਤੋਂ ਆਇਆ, ਸਰਪੰਚ ਵਾਂ ਜੀ, ਤੇ ਤੁਹਾਨੂੰ ਸੱਦਿਆ ਅੱਜ। ਹਾਂਜੀ, ਤੁਸੀਂ ਆਏ ਜੀ ਤੇ ਆਪਣਾ ਕਰੋ ਸਾਈਨ। ਤੇ ਮੈਂ, ਸਾਡੀ ਟੀਮ ਤੇ ਸਾਰੀ ਆਈ ਨਹੀਂ, ਸਾਡੇ ਸਾਰੇ ਮੈਂਬਰ ਤੇ ਗਏ ਮੇਲੇ ਤੇ, ਹੈਂ, ਸੰਗ ਦਾ ਮੇਲਾ ਚੱਲਣ ਡਿਆ ਵਾ, ਤੇ ਤੁਸੀਂ ਕੱਲ੍ਹ ਸ਼ਾਮਾਂ ਨੂੰ ਚਿੱਠੀਆਂ ਪਾਈਆਂ ਜੇ, ਹੈਂ, ਤੇ ਤੁਸੀਂ ਸਵੇਰ ਦਾ ਟਾਈਮ ਦੇ, 24 ਘੰਟੇ ਪੂਰੇ ਵੀ ਨਹੀਂ ਬਣਦੇ। ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ, ਕੋਈ ਟਾਈਮ ਹੁੰਦਾ ਵਾ ਹਫ਼ਤੇ ਦਾ, 10 ਦਿਨਾਂ ਦਾ, ਤੇ 10 ਦਿਨ ਪਹਿਲਾਂ ਤੁਸੀਂ ਸਾਨੂੰ ਦੱਸੋ ਨਹੀਂ, ਤੇ 4 ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ। ਤੇ ਆਂਹਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਹੋਰ ਵੀ ਕਈ ਕੰਮ ਕਰਨੇ, ਇਕੱਲੇ ਤੁਹਾਡੇ ਨਹੀਂ ਇਕੱਲੇ ਕੰਮ ਕਰਨੇ ਪਿੰਡ ਦੇ। ਮੈਂ ਕਿਹਾ ਵੇਖੋ ਜੀ, ਤੁਸੀਂ ਵਿਕਾਸ ਵਾਸਤੇ ਬੈਠੇ ਜੇ ਤੇ ਅਸੀਂ ਵੀ ਪਿੰਡ ਦਾ ਵਿਕਾਸ ਕਰਨਾ, ਅਸੀਂ ਪਿੰਡ ਦੇ ਮਤਲਬ ਕਿ ਚੁਣੇ ਹੋਏ ਜਨਤਾ ਦੇ ਨੁਮਾਇੰਦੇ ਹਾਂ, ਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲੀ ਕੰਮ ਕਰਨਾ ਵਾ। ਤੇ ਆਂਹਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ, ਤੁਸੀਂ ਆਪਣੇ ਸਾਈਨ ਕਰੋ ਤੇ ਆਪਣਾ ਜਾਓ, ਜਿਹਨੇ ਹੋਰ ਵੀ ਆਉਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ। ਮੈਂ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ, ਕੋਈ ਵਾਂਢੇ ਗਿਆ ਵਾ, ਕੋਈ ਮੇਲੇ ਤੇ ਗਿਆ ਵਾ, ਕੋਈ ਕਿਤੇ ਗਿਆ ਵਾ। ਆਂਹਦਾ ਫਿਰ ਸਾਨੂੰ ਨਹੀਂ ਪਤਾ ਇੰਨਾ ਕੰਮ, ਤੁਸੀਂ ਆਪਣਾ ਕੰਮ ਕਰੋ। ਤੇ ਮੈਂ ਕਿਹਾ ਆਪਣੇ BDO ਸਾਹਿਬ, ਤੁਸੀਂ ਪਹਿਲਾਂ ਵੀ ਸਾਡੇ ਨਾਲ ਇੱਦਾਂ ਡੀਲ ਕੀਤਾ ਵਾ, ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਤੁਸੀਂ ਸੈਕਟਰੀ ਨਹੀਂ ਦੇ ਦੇ, ਤੇ ਸੈਕਟਰੀ ਹਜੇ ਤੱਕ ਵੀ ਨਹੀਂ ਸਾਨੂੰ ਪਤਾ ਤੁਹਾਨੂੰ ਸੈਕਟਰੀ ਸਾਡਾ ਹੈ ਕਿਹੜਾ ਵਾ। ਕਦੀ ਸੋਨੂ ਸੈਕਟਰੀ ਦੇ ਦਿੰਦੇ, ਕਦੀ ਕੋਈ ਹੋਰ ਦੇ ਦਿੰਦੇ ਜੇ, ਤੇ ਸਾਨੂੰ ਸਮਝ ਨਹੀਂ ਲੱਗਦੀ। ਜੇ ਸੋਨੂ ਨੂੰ ਪੁੱਛਦੇ ਹਾਂ, ਉਹ ਆਂਹਦਾ ਮੇਰੇ ਕੋਲ ਚਾਰਜ ਖੋਹ ਲਿਆ ਵਾ। ਜੇ ਕਿ ਦੂਜੇ ਨੂੰ ਪੁੱਛਦੇ ਹਾਂ, ਆਂਹਦਾ ਮੈਂ ਹਜੇ ਤੱਕ ਚਾਰਜ ਲਿਆ ਹੀ ਨਹੀਂ ਆ। ਤੇ ਸਾਨੂੰ ਇੱਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ, ਇਹਨਾਂ ਨੇ, BDO ਸਾਹਿਬ ਹੁਣਾਂ ਨੇ। ਵੀਡੀਓ ਜੇ ਮੈਂ ਬਣਾਉਂਦਿਆਂ ਵਾਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ, ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦੱਸਤਾ, ਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ। ਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ, ਹਾਂਜੀ।
ਮਾਰਿਆ ਵੀ ਦੋਵਾਂ।
ਵੇਖੋ, ਉਹਨਾਂ ਦੋ ਬੰਦੇ ਆਪਣੇ ਬਾਹਰ ਸੀਗੇ, ਇੱਕ ਆਪਣਾ ਸੋਨੂ ਸੈਕਟਰੀ ਸੀਗਾ, ਇੱਕ ਸਰਜੀਤ ਸੀਗਾ, ਤੇ ਦੋ ਤਿੰਨ ਜਿਹੜੇ ਸੀਗੇ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ, ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਧੱਕਾ ਮੁੱਕੀ ਤੇ ਘਸੁੰਨ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉੱਥੋਂ ਨਿਕਲਿਆ।
ਪਰਚਾ ਕੀ ਕਰਾਇਆ ਗਿਆ ਤੁਹਾਡੇ ਤੋਂ?
ਪਰਚਾ ਵੇਖੋ 353 ਦਾ ਉਹਨਾਂ ਨੇ ਕਰਿਆ, 186 ਤੱਕ, ਕਿ ਇਹਨਾਂ ਇੱਕ ਕਾਗਜ਼ੀ ਮਤਲਬ ਫਾਈਲਾਂ ਪਾੜੀਆਂ, ਇਹਦਾ ਕੁਛ ਕੀਤਾ ਵਾ। ਤੇ ਇੱਥੋਂ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬੈਠਾ ਵਾਂ, ਉਹਨਾਂ ਦੇ ਗੱਲਬਾਤ ਕਰਦੇ ਆ ਬੜੇ ਆਰਾਮ ਨਾਲ। ਤੇ ਜਿੱਦਾਂ ਇਹਨਾਂ ਦਾ ਪਲਾਨ ਹੁੰਦਾ, ਜਿਹੜੇ ਬੰਦੇ ਉੱਥੇ ਬਾਹਰ ਬਿਠਾਏ, ਮੈਂ ਤੇ ਉੱਥੋਂ ਹਿਸਾਬ ਨਾਲ ਜਿੱਦਾਂ ਇਹਨਾਂ ਨੇ ਕੋਈ ਪਲਾਨ ਕੀਤਾ ਹੈਗਾ।
ਕਲੇਰ ਕਲਾਂ ਹੀ ਹੈ ਜੀ। ਮੈਂ ਮੈਂਬਰ ਪੰਚਾਇਤ ਦਾ ਮੈਂਬਰ ਹਾਂ ਜੀ।
ਜਿਹੜੀ ਸਾਰੀ ਘਟਨਾ ਵਾਪਰੀ ਆ, ਤੁਸੀਂ ਉਦੋਂ ਕਿੱਥੇ ਸੀ ਤੇ ਕੀ ਸਾਰੀ ਗੱਲਬਾਤ ਹੋਈ?
ਸਰ, ਮੈਂ ਉਦੋਂ ਆਪਣੇ ਕਿਸੇ ਦੀ ਮਤਲਬ ਕਿ ਮੈਰਿਜ ਸੀ, ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮੈਰਿਜ ਤੇ ਗਿਆ ਹਾਂ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਸੀ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਸੀ ਵੀ ਮਤਲਬ ਕਿ ਉਹ ਚਿੱਠੀ ਆਈ ਆ, ਤੇ ਅਸੀਂ ਕਿਹਾ ਠੀਕ ਹੈ ਜੀ। ਉਹਨਾਂ ਮੈਨੂੰ ਸੁਨੇਹਾ ਦਿੱਤਾ, ਮੈਂ ਚਲੋ ਠੀਕ ਆ। ਮੈਂ ਭਾਈ ਹੁਣਾਂ ਨਾਲ, ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਮਤਲਬ ਕਿ ਇੱਦਾਂ ਦਾ ਆਏ ਸੀ, ਆਂਹਦੇ ਕੋਈ ਗੱਲ ਨਹੀਂ ਵੀ ਕੋਈ ਨਹੀਂ ਕਰ ਲਾਂਗੇ। ਉਹ 4 ਤਰੀਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਹਲਵਾਈ ਦੇ ਹੀ। ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ, ਉਹ ਆਂਹਦੇ ਕੋਈ ਨਹੀਂ, ਅਸੀਂ ਮੀਟਿੰਗ ਦਾ ਪਤਾ ਕਰ ਆਉਂਦੇ ਹਾਂ। ਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ। ਤੇ ਬਾਕੀ ਜਿਹੜੇ ਮੈਂਬਰ ਸੀ, ਉਹ ਵੀ ਕੋ ਆਪਣੇ ਕੰਮਾਂ ਕਾਰਾਂ ਤੇ ਸੀ, ਕੋ ਮੇਲਾ ਵੇਖਣ ਗਏ ਸੀ, ਆਪਣਾ ਚੋਲਾ ਸਾਹਿਬ ਦਾ ਮੇਲਾ ਸੀ। ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਇਕੱਲੇ ਗਏ। ਹਾਂਜੀ, ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ।
ਕੀ ਲੱਗਦਾ ਕਿ ਇਹ ਗਲਤ ਕੀਤਾ ਗਿਆ ਇਹਨੂੰ?
ਇਹ ਬਹੁਤ ਮਤਲਬ ਕਿ ਗਲਤ ਕੀਤਾ ਗਿਆ ਹੈ। ਇਹ ਝੂਠਾ ਪਰਚਾ ਕੀਤਾ ਵਾ। ਇਹ ਸਾਰੀ ਧੱਕੇਸ਼ਾਹੀ ਹੋਈ ਹੈ ਜੀ, ਸਾਰੀ ਪੰਚਾਇਤ ਨਾਲ ਹੀ ਜੀ।
ਇਹ ਸਰ ਮਾਮਲਾ ਹੈ ਵੀ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਸਮੂਹ ਪੰਚਾਇਤ ਨੂੰ 4/3 ਨੂੰ, ਦਫ਼ਤਰ ਆ ਕੇ ਆਪਣਾ ਹਾਜ਼ਰ ਹੋ, ਤੇਰਾ ਕੋਰਮ ਸਿੱਧ ਨਹੀਂ ਹੁੰਦਾ। ਉਹਦੇ ਸੰਬੰਧ 'ਚ ਜਿਹੜਾ ਅਸੀਂ ਨੋਟਿਸ ਭੇਜਿਆ ਸੀ, ਇਹ ਸਾਡੇ ਦਫ਼ਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ। ਠੀਕ ਹੈ ਜੀ। ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫ਼ਤਰ ਦੀ ਜਿਹੜੀ ਆ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ। ਅਸੀਂ ਇਹਨੂੰ ਕਿਹਾ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ, ਜੇ ਤੇਰਾ ਕੋਈ ਵੀ ਤੇਰੇ ਮੈਂਬਰ ਹੈ, ਇਕੱਲੇ ਇਕੱਲੇ ਮੈਂਬਰ ਦੇ ਆਪਣੇ ਦਸਤਖਤ ਦਿਓ, ਜਿਹੜਾ ਤੇਰਾ ਕੋਰਮ ਹੈ ਕੋਰਮ ਸਿੱਧ ਕਰਕੇ ਅਸੀਂ ਤੇਰਾ BDPO ਸਾਹਿਬ ਨੂੰ ਪੈਣਾ, ਫਿਰ ਤੇਰਾ ਪ੍ਰਬੰਧਕ ਕਰਨਾ, ਅਸੀਂ ਪ੍ਰਬੰਧਕ ਲਾਸਟ ਦੇ ਪ੍ਰਬੰਧਕ ਜਿਹੜਾ BDPO ਸਾਹਿਬ ਨੇ, ਸਾਨੂੰ ਸਿਰਫ ਤੁਸੀਂ ਬਿਆਨ ਦਿਓ ਆ ਕੇ ਸਾਰੇ ਮੈਂਬਰ ਤੇ ਸਰਪੰਚ। ਇਹਦੇ ਮੈਂਬਰ ਇਹਨੇ ਆ ਕੇ ਦਫ਼ਤਰ ਆ ਕੇ ਹੁੱਲੜਬਾਜ਼ੀ ਸ਼ੁਰੂ ਕਰਤੀ। ਹੁੱਲੜਬਾਜ਼ੀ ਕਰਕੇ ਦਫ਼ਤਰੋਂ ਕਾਗਜ਼ ਲੈ ਕੇ ਬਾਹਰ ਢਾਬੇ ਦੇ ਦੌੜ ਗਿਆ ਜੀ। ਉੱਥੋਂ ਜਾ ਕੇ ਸਾਡੇ ਦਫ਼ਤਰ ਦੇ ਜਿਹੜਾ ਸੇਵਾਦਾਰ ਹੈ ਉਹਨੂੰ ਫੜ ਲਿਆ ਜੀ। ਉਹ ਤੋਂ ਬਾਅਦ ਜਿਹੜੀ ਪੁਲਿਸ ਆ ਗਈ ਆ, ਪੁਲਿਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਬਲ ਦੇ ਢਾਬੇ ਦੇ ਜਿਹੜੇ ਸੀਸੀ ਕੈਮਰੇ ਆ, ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ਼ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜ ਆ ਉਹ ਢਾਬੇ ਦਾ।
ਇਸ ਘਟਨਾ ਕਦੋਂ ਵਾਪਰੀ, ਕਿੰਨੀ ਤਰੀਕ ਨੂੰ?
ਇਹ ਘਟਨਾ ਵਾਪਰੀ 4/3 ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ।
ਬਦਤਮੀਜ਼ੀ ਕੀਤੀ
ਨਹੀਂ ਜੀ, ਬਦਤਮੀਜ਼ੀ ਨਹੀਂ ਕੀਤੀ। ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤਾਂ ਸਾਨੂੰ ਬਿਆਨ ਦੇ ਰਿਹਾ, ਨਾ ਸਾਨੂੰ ਇਹ ਕਿਹਾ ਤੂੰ ਸਾਨੂੰ ਆਪਣੇ ਬਿਆਨ ਦੇ, ਮੈਂਬਰਾਂ ਦੇ ਵੱਖਰੇ ਬਿਆਨ ਦੇ, ਬਿਆਨ ਨਹੀਂ ਦੇ ਰਿਹਾ, ਦਫ਼ਤਰ ਆ ਕੇ ਬਦਤਮੀਜ਼ੀ ਕਰੀ ਜਾ ਰਿਹਾ। ਇੱਥੇ ਲੇਡੀ ਸਟਾਫ ਬੈਠੇ, ਅਸੀਂ ਪਤਾ ਮੀਟਿੰਗ ਕਰਨ ਦੇ, ਅਸੀਂ ਕਿਹਾ ਵੀ ਤੂੰ ਆਪਣੇ ਬਿਆਨ ਦੇ, ਵੀ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ, ਤੇਰੇ ਸਿਰਫ ਬਿਆਨ ਲੈਣੇ ਆ, ਅਸੀਂ ਕੋਈ ਪ੍ਰਬੰਧਕ ਲਾਉਣਾ, ਪ੍ਰਬੰਧਕ ਜਿਹੜਾ ਜ਼ਿਲ੍ਹਾ ਵਿਕਾਸ ਤੇ ਗੁਰਦਾਸਪੁਰ ਦਾ ਹੋਣਾ, ਅਸੀਂ ਤਾਂ ਜੋ ਵੀ ਤੇਰਾ ਬਿਆਨ ਲਿਖ ਕੇ BDPO ਸਾਨੂੰ ਭੇਜ ਦੇਣੇ ਤੁਹਾਡੇ ਇਕੱਲੇ ਆਹ ਇਹਦੇ ਮੈਂਬਰ ਸਰਪੰਚ ਦੇ ਹੱਕ 'ਚ ਆਹ ਜਿਹੜੇ ਸਰਪੰਚ ਦੇ ਉਹ ਦੋੜੀ ਫਾਈਲ ਬਣਾ ਕੇ ਅਸੀਂ ਜਿਹੜੀ BDPO ਸਾਹਿਬ ਨੇ ਫਿਰ ਨੋਟਿਸ ਭੇਜਣਾ ਹੁੰਦਾ ਤੇ ਫਿਰ ਪ੍ਰਬੰਧਕ ਲੱਗ ਸਕਦਾ, ਸਿੱਧਾ ਨਹੀਂ ਪ੍ਰਬੰਧਕ ਲੱਗ ਸਕਦਾ। ਆਪਾਂ 2-4 ਦਿਨ ਪਹਿਲਾਂ ਭੇਜ ਦਿੰਦੇ ਚਿੱਠੀ।
ਪਰ ਇਹਦੇ 24 ਘੰਟੇ ਨਹੀਂ ਬੰਦ
ਨਹੀਂ, ਇਹਦੇ ਨਹੀਂ, ਆਪਾਂ ਜਿਹੜੀ ਚਿੱਠੀ ਭੇਜੀ ਆ ਸਾਡਾ 25/2 ਦਾ ਨੰਬਰ ਲੱਗਾ ਜੀ। ਹਾਂਜੀ, ਤੇ ਸੇਵਾਦਾਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ। ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ, ਕੋਈ ਮਿਲਦਾ ਕੋਈ ਨਹੀਂ ਮਿਲਦਾ, ਕੋਈ ਮਤਲਬ ਚਲੋ ਲੇਬਰ ਕਲਾਸ ਦਾ ਵੀ ਹੁੰਦੇ ਆ ਮੈਂਬਰ, ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੇ ਘਰ ਜਾ ਕੇ ਤਰਮੀਮ ਕਰਾਉਣ ਦੇ ਮੌਕੇ 'ਤੇ ਘਰ ਨਹੀਂ ਹੁੰਦਾ। ਪਰ ਅਸੀਂ ਇਹਨੂੰ ਜਿਹੜੇ 4/3 ਨੂੰ ਸੱਦਿਆ।
ਉਹ ਕਹਿੰਦਾ ਮੈਂ ਜਦੋਂ ਇੱਕ ਦੋ ਵਾਰੀ ਪਹਿਲਾਂ ਵੀ ਗਿਆ ਵਾਂ ਤੇ BDO ਸਾਹਿਬ ਮੇਰੇ ਨਾਲ ਸਹੀ ਬਿਹੇਵ ਨਹੀਂ ਕਰਦੇ, ਕਿ ਮੇਰੇ ਨਾਲ ਬਦਤਮੀਜ਼ੀ ਕਰਦੇ, ਇਹ ਕਿੰਨੀ ਸੱਚਾਈ ਹੈ?
ਇਹਦੇ ਬਾਰੇ ਵੇਖੋ ਜੀ, ਜਿਹੜਾ ਸਰਪੰਚ ਆ, ਮੈਂਬਰ ਆ, ਲੋਕਲ ਆ, ਇੱਦਾਂ ਹੋ ਨਹੀਂ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ। ਇਹ ਸਾਰਾ ਜਿਹੜਾ ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ, ਜੋ ਇਹਦੇ ਬਦਤਮੀਜ਼ੀ ਕੀਤੀ ਪੁਲਿਸ ਨੇ ਵੇਖੀ, ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ, ਇਹਦੇ ਬਾਰੇ ਆਪਾਂ ਜੋ ਕੈਮਰਾ ਚੈੱਕ ਹੋ ਸਕਦਾ ਜੀ।